ਅਮਰੀਕਾ ਦੇ ਵਿੱਚ ਇੱਕ ਸਿੱਖ ਨੌਜਵਾਨ ਨੂੰ ਸੈਨਾ ਦੀ ਟਰੇਨਿੰਗ ਤੋਂ ਰੋਕ ਲਗਾ ਦਿੱਤੀ ਗਈ ਹੈ। ਏਕਨੂਰ ਨਾਂ ਦੇ ਇੱਕ ਸਿੱਖ ਨੌਜਵਾਨ ਨੂੰ Reserve Officer Training Corps ਦੇ ਵਿੱਚ ਇਸ ਲਈ ਥਾਂ ਨਹੀਂ ਦਿੱਤੀ ਗਈ ਕਿਉਂਕਿ ਉਹ ਪੂਰਨ ਤੌਰ ਦੇ ਉੱਤੇ ਸਿੱਖ ਹੈ, ਪਰ ਅਮਰੀਕੀ ਸੈਨਾ ਦੇ ਨਿਯਮਾਂ ਮੁਤਾਬਕ ਉਸ ਨੂੰ ਆਪਣੀ ਦਾੜ੍ਹੀ ਤੇ ਕੇਸ ਕਟਵਾਉਣ ਦੇ ਲਈ ਕਿਹਾ ਗਿਆ। ਹਾਲਾਂਕਿ ਏਕਨੂਰ ਨੇ ਆਪਣੇ ਧਰਮ ਦਾ ਹਵਾਲਾ ਦਿੰਦਿਆਂ ਹੋਇਆਂ ਇਸ ਨਿਯਮ ਵਿੱਚੋਂ ਛੋਟ ਦੇਣ ਦੀ ਗੱਲ ਕਹੀ ਸੀ, ਪਰ ਸੈਨਾ ਨੇ ਉਸ ਦੀ ਦਲੀਲ ਨਹੀਂ ਸੁਣੀ ਹੈ। ਅਮਰੀਕੀ ਫੌਜ ਦੇ ਇਸ ਨਿਯਮ ਖਿਲਾਫ ਅਮਰੀਕਾ ਦੀਆਂ ਕੁਝ ਸੰਸਥਾਵਾਂ ਨੇ ਅਦਾਲਤ ਦੇ ਵਿੱਚ ਕੇਸ ਵੀ ਕਰ ਦਿੱਤਾ ਹੈ। ਏਕਨੂਰ ਸਿੰਘ Hofstra University ਦੇ ਵਿੱਚ ਪੜ੍ਹਾਈ ਕਰ ਰਿਹਾ ਹੈ ਅਤੇ ਸੈਨਾ ਦੀ ਟਰੇਨਿੰਗ ਦੇ ਲਈ ਅਪਲਾਈ ਕੀਤਾ ਸੀ, ਜਿਸ ਤੋਂ ਬਾਅਦ ਸੈਨਾ ਦੀ ਟਰੇਨਿੰਗ ਲਈ ਜਦੋਂ ਉਹ ਗਿਆ ਤਾਂ ਉਸ ਨੂੰ ਟਰੇਨਿੰਗ ਤੋਂ ਪਹਿਲਾਂ ਦਾੜ੍ਹੀ ਕੇਸ ਕਤਲ ਕਰਾਉਣ ਦੇ ਲਈ ਕਿਹਾ ਗਿਆ ਕਿਉਂਕਿ ਇਹ ਸੈਨਾ ਦੇ ਨਿਯਮ ਦੱਸੇ ਜਾ ਰਹੇ ਨੇ। ABP Sanjha ਪੱਤਰਕਾਰ ਸਰਬਜੀਤ ਸਿੰਘ ਸਾਡੇ ਨਾਲ ਜੁੜੇ ਹੋਏ ਨੇ। ਸਰਬਜੀਤ, ਇੱਕ ਵਾਰ ਫਿਰ ਤੋਂ ਧਾਰਮਿਕ ਸੁਤੰਤਰਤਾ, ਰਿਲੀਜੀਅਸ ਫਰੀਡਮ ਸਵਾਲਾਂ ਦੇ ਘੇਰੇ ਵਿੱਚ ਆਈ ਹੈ ਵਿਦੇਸ਼ਾਂ 'ਚ।
ਬਿਲਕੁਲ ਅਮਨਜੋਤੀ, ਕਿਉਂਕਿ ਅਮਰੀਕਨ ਜਿਹੜੀ army ਹੈਗੀ ਹੈ, ਇਹ ਇਸ ਤਰ੍ਹਾਂ ਦਾ ਮਾਮਲਾ ਪਹਿਲਾਂ ਨਹੀਂ ਹੈ ਕਿ ਏਕਨੂਰ ਜਿਹੜਾ ਹੈਗਾ ਉਹ ਟਰੇਨਿੰਗ ਲਈ ਉਹਨੂੰ ਮਨਾ ਕੀਤਾ ਗਿਆ। ਇਸ ਤੋਂ ਪਹਿਲਾਂ ਜਿਹੜੇ ਹੋਰ ਸਿੱਖ ਹੈਗੇ ਨੇ ਉਹ ਵੀ ਅਮਰੀਕਨ army ਦੇ ਵਿੱਚ ਇਸ ਵੇਲੇ ਸਰਵਿਸ ਕਰ ਰਹੇ ਨੇ, ਪਰ ਉਹ ਜਿਹੜੀ ਕਹਿ ਸਕਦੇ ਹਾਂ ਕਿ ਯੁੱਧ ਦੇ ਵਿੱਚ ਜਾਣਾ ਜਾਂ ਹੋਰ ਜਿਹੜੀ ਉਹਨਾਂ ਦੀ ਕੈਟਾਗਰੀ ਉਹਨਾਂ 'ਚ ਕੰਮ ਨਹੀਂ ਕਰ ਸਕਦੇ, ਸਿਰਫ ਡਾਕਟਰੀ ਜਾਂ ਜੋ ਉਹਨਾਂ ਦੇ ਅਦਰ ਸਟਾਫ ਦੀਆਂ ਕੈਟਾਗਰੀਜ਼ ਉਹ 'ਚ ਉਹ ਕੰਮ ਕਰ ਸਕਦੇ ਨੇ। ਏਕਨੂਰ ਦਾ ਜਿਹੜਾ ਮਾਮਲਾ ਹੈਗਾ, ਇਹ ਇੱਕ ਯੂਨੀਵਰਸਿਟੀ ਦਾ ਪ੍ਰੋਗਰਾਮ ਸੀ ਜਿਹਦੇ ਤਹਿਤ ਉਹਨਾਂ ਨੇ Reserve Officer Training Corps ਦੇ ਵਿੱਚ ਉਹਨੇ ਟਰੇਨਿੰਗ ਲੈਣੀ ਸੀਗੀ, ਕਿਉਂਕਿ ਕਾਫੀ ਪੈਸ਼ਨੇਟਡ ਹੈ ਏਕਨੂਰ ਅਮਰੀਕਨ army ਨੂੰ ਲੈ ਕੇ। ਬਟ ਉਹਨੂੰ ਇੱਕ ਹੀ ਜਿਹੜੀ ਸਮੱਸਿਆ ਸੀਗੀ ਜੋ ਦੱਸਿਆ ਗਿਆ ਕਿ ਤੁਸੀਂ ਆਪਣੇ ਕੇਸ ਜਿਹੜੇ ਹੈ ਕਤਲ ਕਰਨੇ ਪੈਣਗੇ ਔਰ ਦਸਤਾਰ ਉਤਾਰਨੀ ਪਏਗੀ, ਉਸ ਤੋਂ ਬਾਅਦ ਹੀ ਤੁਸੀਂ ਅਮਰੀਕਨ army ਦੇ ਐਲੀਜੀਬਲ ਹੋ, ਕਿਉਂਕਿ ਨਿਯਮ ਇਹ ਕਹਿੰਦੇ ਨੇ। ਇਸੇ ਚੀਜ਼ ਨੂੰ ਲੈ ਕੇ ਹੋਏ ਜਿਹੜੀਆਂ ਯੂਨਾਈਟਿਡ ਸਿੱਖ ਹੈ ਜਾਂ ਅਮਰੀਕਨ ਸਿਵਲ ਜਿਹੜੀਆਂ ਅਦਰ ਯੂਨੀਅਨਸ ਹੈਗੀਆਂ ਨੇ, ਉਹਨਾਂ ਨੇ ਬਕਾਇਦਾ ਇਸ ਦੇ ਲਈ ਕਾਨੂੰਨ ਦਾ ਦਰਵਾਜ਼ਾ ਖੜਕਾਇਆ ਔਰ ਅਮਰੀਕਨ army ਦੇ ਇਹਨਾਂ ਨਿਯਮਾਂ ਦੇ ਖਿਲਾਫ ਕੇਸ ਕੀਤਾ ਹੈਗਾ। ਹੁਣ ਦੇਖਣਾ ਹੀ ਹੋਊਗਾ ਕਿ ਵੀ ਅਦਾਲਤ ਇਸ ਮੁੱਦੇ ਉੱਤੇ ਕੀ ਰੁਖ ਅਖਤਿਆਰ ਕਰਦੀ ਹੈ।
ਸਰਬਜੀਤ, ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਅਜਿਹੇ ਮਾਮਲੇ ਸਾਹਮਣੇ ਆ ਚੁੱਕੇ ਨੇ, ਕਿ ਪਹਿਲਾਂ ਅਦਾਲਤ ਦਾ ਰੁਖ ਨਹੀਂ ਕੀਤਾ ਗਿਆ ਹੈ? ਇਸ ਮਾਮਲੇ ਦੇ ਵਿੱਚ ਕੀ ਇਹ ਪਹਿਲਾ ਕੇਸ ਹੈ ਜਿਸ ਤੋਂ ਬਾਅਦ ਕੁਝ ਸਾਫ਼ ਹੋ ਪਾਵੇਗਾ?
ਨਹੀਂ, ਇਸ ਤੋਂ ਪਹਿਲਾਂ ਜਿਹੜੇ ਮਾਮਲੇ ਸਮੇਂ-ਸਮੇਂ ਤੇ ਸਾਹਮਣੇ ਆਏ ਹੈਗੇ ਨੇ, ਉਹਨਾਂ ਦੇ ਵਿੱਚ ਵੀ ਬਕਾਇਦਾ ਅਦਾਲਤੀ ਜਿਹੜੀ ਹੈ ਕਾਰਵਾਈ ਕਰਨੀ ਪਈ ਹੈਗੀ ਆ।
ਜੀ
ਪਰ ਫਿਲਹਾਲ ਜਿਹੜੇ ਹੈਗੇ ਨੇ ਅਮਰੀਕਨ army ਦੇ ਵਿੱਚ ਜਿਸ ਤਰੀਕੇ ਨਾਲ ਦੱਸਿਆ ਕਿ ਡਾਕਟਰੀ ਜਾਂ ਜਿਹੜੀਆਂ ਉਸ ਦੀ ਸਕਿਲਡ ਸਟਾਫ ਹੈਗਾ ਉਹਦੇ ਵਿੱਚ ਹੀ ਕੰਮ ਕਰ ਰਹੇ ਹੈਗੇ ਨੇ ਜਿਹੜੇ ਸਿੱਖ ਹੈਗੇ ਨੇ ਪੂਰਨ ਤੌਰ ਤੇ।
ਜੀ।
ਯੁੱਧ ਅਭਿਆਸ ਦੇ ਵਿੱਚ ਜਾਂ ਜਿਹੜੀ ਆਮ ਕੈਟਾਗਰੀਆਂ ਹੈਗੀਆਂ ਨੇ ਉਹਦੇ ਵਿੱਚ ਸਿੱਖਾਂ ਨੂੰ ਜਿਹੜੀ ਹੈਗੀ ਉਹ ਹਲੇ ਵੀ ਕੰਮ ਕਰਨ ਦੀ ਇਜਾਜ਼ਤ ਨਹੀਂ, ਕਿਉਂਕਿ ਅਮਰੀਕਨ army ਦਾ ਜਿਹੜਾ ਲਾਅ ਹੈਗਾ ਉਸ ਦੇ ਮੁਤਾਬਕ ਇਹ ਹੈ ਕਿ ਤੁਸੀਂ ਕਲੀਨ ਸ਼ੇਵ ਹੋਣੇ ਚਾਹੀਦੇ ਔਰ ਦਸਤਾਰ ਨਹੀਂ ਹੋਣੀ ਚਾਹੀਦੀ, ਬਕਾਇਦਾ ਲੜਾਈ ਦੇ ਵੇਲੇ ਤੁਸੀਂ ਹੈਲਮਟ ਪਾਉਣਾ ਤੁਹਾਡੇ ਲਈ ਜ਼ਰੂਰੀ ਹੈਗਾ। ਇਹਨਾਂ ਨਿਯਮਾਂ ਦਾ ਹਵਾਲਾ ਦੇ ਕੇ ਹੋਏ ਸਿੱਖਾਂ ਨੂੰ ਹੈ ਜਿਹੜਾ army ਦੇ ਵਿੱਚ ਰੋਕਿਆ ਜਾ ਰਿਹਾ ਔਰ ਇਹੀ ਮਾਮਲਾ ਜਿਹੜਾ ਹੈਗਾ ਏਕਨੂਰ ਦੇ ਨਾਲ ਵੀ ਸਾਹਮਣੇ ਆਇਆ।